ਤੇ ਇਸ ਖਬਰ ਦੇ ਸੰਬੰਧ ਵਿੱਚ ਗੁਰਪ੍ਰੀਤ ਕੌਰ, ਜਿਸ ਲੜਕੀ ਨੂੰ ਪ੍ਰੀਖਿਆ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ, ਉਹ ਲੜਕੀ ਸਾਡੇ ਨਾਲ ਜੁੜ ਚੁੱਕੀ ਹੈ। ਗੁਰਪ੍ਰੀਤ, ਬਹੁਤ ਬਹੁਤ ਸਵਾਗਤ ਹੈ ਰੋਜ਼ਾਨਾ Spokesman TV ਤੇ।
ਹਾਂਜੀ।
ਜੀ, ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ ਗਿਆ, ਉਸ ਵਕਤ ਦੀ ਜਾਣਕਾਰੀ ਲੈਣਾ ਚਾਹਾਂਗੇ ਕਿ ਕੀ ਕੁਝ ਬੀਤਿਆ, ਕਿਵੇਂ ਇਹ ਸਭ ਕੁਝ ਹੋਇਆ ਤੇ ਕਿਵੇਂ ਤੁਹਾਨੂੰ ਪ੍ਰੀਖਿਆ ਦੇ ਕੇਂਦਰ ਦੇ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ।
ਐਕਚੁਅਲੀ ਮੈਂ ਟਾਈਮਿੰਗ ਦੇ ਅਕੋਰਡਿੰਗ 8:15, 8:30 ਇੱਥੇ ਪਹੁੰਚੀ ਸੀਗੀ।
ਜੀ ਜੀ।
ਤੇ 10 ਵਜੇ ਪੇਪਰ ਸੀ, 9:15 ਐਂਟਰੀ ਸੀਗੀਆਂ ਐਂਡ ਉਹਨਾਂ ਨੇ ਅਨਾਉਂਸ ਕਰਨਾ ਸ਼ੁਰੂ ਕੀਤਾ 9, 9:15 ਕਿ ਇੰਸਟਰਕਸ਼ਨਸ, ਗਾਈਡਲਾਈਨਸ ਜੋ ਵੀ ਨੇ ਕਿ ਤੁਸੀਂ ਕੀ ਵੀਅਰ ਕਰ ਸਕਦੇ ਹੋ, ਕਿਵੇਂ ਦੇ ਜੋ ਤੁਸੀਂ ਅੰਦਰ ਕੈਰੀ ਕਰ ਸਕਦੇ ਹੋ, ਸ਼ੂਜ਼ ਨਹੀਂ ਕੈਰੀ ਕਰਨੇ।
ਹੂੰ ਹੂੰ
ਸੋ ਉਹ ਸਭ ਅਨਾਉਂਸ ਕੀਤਾ ਗਿਆ ਐਂਡ ਮੈਨੂੰ ਸੀਗਾ ਕਿ ਉਹ ਇੰਸਟਰਕਸ਼ਨਸ ਮੈਂ ਆਲਰੇਡੀ ਫੁੱਲਫਿਲ ਕੀਤੀਆਂ ਹੋਈਆਂ ਸੀਗੀਆਂ ਐਂਡ ਕਿਰਪਾਨ ਕਕਾਰ ਦੇ ਰਿਗਾਰਡਿੰਗ ਮੈਂ ਸੋਚਿਆ ਕਿ it is my right, ਮੈਂ ਲੈ ਕੇ ਜਾ ਸਕਦੀ ਹਾਂ।
ਹੂੰ ਹੂੰ
ਸਟਿਲ ਮੈਂ ਉਹਨਾਂ ਨੂੰ ਕਨਫਰਮ ਕੀਤਾ ਕਿ ਮੈਂ ਵੇਅਰ ਕੀਤਾ ਹੋਇਆ, ਅਗਰ ਕੋਈ ਸਾਈਜ਼ ਦਾ ਕੋਈ ਹੋਰ ਇਸ਼ੂ ਹੋਏਗਾ ਤਾਂ ਮੈਨੂੰ ਗਾਈਡ ਕਰਨਗੇ।
ਹੂੰ
ਐਂਡ ਬਟ ਉਹਨਾਂ ਨੇ ਮੈਨੂੰ ਸਿੰਪਲੀ ਇਹ ਕਹਿ ਦਿੱਤਾ ਕਿ ਤੁਸੀਂ ਅੰਦਰ ਨਹੀਂ ਜਾ ਸਕਦੇ, ਇਹਨੂੰ ਤੁਸੀਂ ਉਤਾਰ ਕੇ ਹੀ ਅੰਦਰ ਜਾ ਸਕਦੇ ਆ। ਤੇ ਬਾਅਦ ਵਿੱਚ ਕਿਸੇ ਆਫੀਸਰ ਨੇ ਮੈਨੂੰ ਡਰੈਸ ਕੋਡ ਜੋ ਇੰਸਟਰਕਸ਼ਨਸ ਦੇ ਵਿੱਚ ਲਿਖਿਆ ਸੀ, ਫੀਮੇਲ ਡਰੈਸ ਕੋਡ, ਕਿ ਤੁਸੀਂ ਕਿਵੇਂ ਕੀ ਵੀਅਰ ਕਰ ਸਕਦੇ ਹੋ, ਆਬਜੈਕਟ ਕੋਈ ਨਹੀਂ ਲੈ ਕੇ ਜਾ ਸਕਦੇ, ਸ਼ਾਰਪ ਆਬਜੈਕਟ ਜਾਂ ਕੁਝ ਵੀ ਐਵੇਂ ਦੀ ਚੀਜ਼, ਤੇ ਕੱਪੜੇ ਡਰੈਸ ਤੁਸੀਂ ਕਿਵੇਂ ਦੀ ਹੈ ਨਾ, ਟੀ-ਸ਼ਰਟ, ਲੋਅਰ ਜੋ ਵੀ ਤੁਸੀਂ ਕਰ ਸਕਦੇ ਹੋ, ਉਹ ਦੱਸਿਆ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਕਿ ਉਹ ਹੈ ਮੈਂ ਫੋਲੋ ਕਰਕੇ ਆਈ ਹੋਈ ਹਾਂ, ਬਟ ਕਕਾਰ ਮੈਨੂੰ ਕਨਸਟੀਟਿਊਸ਼ਨਲ ਰਾਈਟ ਹੈ ਐਂਡ ਉਹ ਮੈਂ ਉਤਾਰ ਕੇ ਨਹੀਂ ਜਾਵਾਂਗੀ। ਅਗਰ ਕੋਈ ਆਪਸ਼ਨ ਹੋਵੇ ਕੁਛ ਸਾਈਜ਼ ਕਰਨ ਦਾ ਤਾਂ ਮੈਂ ਉਹ ਕਰ ਲਾਂਗੀ ਆਲਟਰਨੇਟਿਵ।
ਹੂੰ ਹੂੰ
ਬਟ ਉਹਨਾਂ ਨੇ ਮੈਨੂੰ ਸਿੱਧਾ ਕਹਿ ਦਿੱਤਾ ਕਿ ਵੀ ਅਸੀਂ ਕੁਛ ਕਰ ਹੀ ਨਹੀਂ ਸਕਦੇ, ਤੁਸੀਂ ਕੈਰੀ ਕਰ ਨਹੀਂ ਸਕਦੇ, ਉਤਾਰ ਕੇ ਹੀ ਅੰਦਰ ਜਾ ਸਕਦੇ ਹੈ।
ਹੂੰ ਹੂੰ
ਐਂਡ ਉਸ ਤੋਂ ਬਾਅਦ ਜਦ ਮੈਨੂੰ ਦੱਸਿਆ ਗਿਆ ਕਿ ਕੁਛ 4-5 ਸਟੂਡੈਂਟਸ ਹੋਰ ਸੀਗੇ ਜਿਨ੍ਹਾਂ ਨੂੰ ਉਹਨਾਂ ਨੇ ਰਿਕੁਐਸਟ ਕੀਤੀ ਕਿ ਕਕਾਰ ਉਤਾਰ ਕੇ ਦੇ ਦਿਓ ਪੇਪਰ, ਐਂਡ ਉਹ ਬੱਚਿਆਂ ਨੇ ਉਤਾਰੇ ਤੇ ਪੇਪਰ ਦੇ ਦਿੱਤੇ। ਕਹਿੰਦੇ ਤੁਸੀਂ ਵੀ ਉਤਾਰ ਕੇ ਅਗਰ ਪੇਪਰ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ।
ਹੂੰ ਹੂੰ
ਬਟ ਮੈਨੂੰ ਇਸ ਚੀਜ਼ ਨਾਲ ਕੰਪਰੋਮਾਈਜ਼ ਇਸ ਟਾਈਮ ਨਹੀਂ ਕਰਨਾ ਸੀ। ਅਗਰ ਮੈਨੂੰ ਆਲਟਰਨੇਟਿਵ ਕੁਛ ਆਪਸ਼ਨ ਦਿੰਦੇ ਤਾਂ ਮੈਂ ਕਰ ਸਕਦੀ ਸੀਗੀ।
ਮਤਲਬ ਕਿ ਤੁਸੀਂ ਇਹ ਪ੍ਰੀਖਿਆ ਦੇ ਨਹੀਂ ਪਾਏ?
ਨਹੀਂ।
ਜੀ, ਤੇ ਤੁਹਾਡੇ ਨਾਲ ਇਸ ਮਾਮਲੇ ਤੇ ਕੌਣ ਖੜਿਆ ਹੈ? ਕਿਸੇ ਨੇ ਤੁਹਾਡੀ ਸਾਰ ਲਈ ਹੈ ਇਸ ਮਾਮਲੇ ਦੇ ਵਿੱਚ?
ਐਟ that moment ਮੈਂ ਜਿੰਨਾ ਟਰਾਈ ਕਰ ਸਕਦੀ, ਜਿੰਨੇ ਕੰਟੈਕਟ ਮੇਰੇ ਕੋਲ ਹੋ ਪਾਏ SGPC ਜਾਂ ਜੋ ਵੀ ਮੈਂ ਕਰ ਸਕਦੀ ਸੀ ਆਪਣੇ ਕੰਟੈਕਟ ਦੇ ਥਰੂ ਜਾਂ ਇੱਥੇ ਦੀ ਐਡਮਿਨਿਸਟ੍ਰੇਸ਼ਨ ਨੂੰ ਕੀਤਾ ਕੰਟੈਕਟ, ਬਟ ਸਟਿਲ ਕੋਈ ਮੈਨੂੰ ਜਿਹੜਾ ਹੈ ਉਸ ਟਾਈਮ ਕੋਈ ਸੋਲਿਊਸ਼ਨ ਨਹੀਂ ਹੋ ਪਾਇਆ ਐਂਡ ਐਗਜ਼ਾਮ ਤਾਂ ਨਹੀਂ ਦੇ ਪਾਈ।
ਹੂੰ ਹੂੰ
ਬਟ ਜੋ ਅੱਗੇ ਲੀਗਲ ਐਕਸ਼ਨ ਜਾਂ ਕੁਛ ਵੀ ਹੋਰ ਰੇਜ਼ ਕਰਨਾ ਪਏਗਾ ਉਹ ਮੈਂ ਜ਼ਰੂਰ ਕਰਾਂਗੀ।
ਜੀ ਗੁਰਪ੍ਰੀਤ, ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਇਸ ਤਰ੍ਹਾਂ ਦਾ, ਬਹੁਤ ਸਾਰੇ ਪਹਿਲਾਂ ਵੀ ਮਾਮਲੇ ਤੁਸੀਂ ਸੁਣੇ ਹੋਣੇ ਆ ਜਦੋਂ ਕਿ ਪੰਜ ਕਕਾਰਾਂ ਦੇ ਕਰਕੇ, ਖਾਸ ਕਰਕੇ ਜਦੋਂ ਕੜਾ ਵੀ ਪਾਇਆ ਹੋਵੇ ਤਾਂ ਵੀ ਪ੍ਰੀਖਿਆ ਕੇਂਦਰ ਦੇ ਵਿੱਚ ਸਿੱਖਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ।
ਹਾਂਜੀ।
ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਤੁਹਾਨੂੰ ਲੱਗਦਾ ਹੈ ਕਿ ਇਸ ਦੇ ਲਈ ਇੱਕ ਕਾਨੂੰਨ ਹੋਣਾ ਚਾਹੀਦਾ, ਇੱਕ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਤਾਂ ਕਿ ਪ੍ਰੀਖਿਆ ਨੂੰ ਰੋਕਿਆ ਨਾ ਜਾ ਸਕੇ?
ਹਾਂਜੀ, ਕਲੀਅਰਲੀ ਇੰਸਟਰਕਸ਼ਨਸ ਬਾਕੀ ਦਿੱਤੀਆਂ ਜਾ ਸਕਦੀਆਂ ਤੇ ਐਟਲੀਸਟ ਇਹ ਇੰਸਟਰਕਸ਼ਨ ਵੀ ਕਲੀਅਰਲੀ ਬੱਚਿਆਂ ਨੂੰ ਦੇ ਦਿੱਤੀ ਜਾਏ ਕਿ ਇਸ ਐਗਜ਼ਾਮ ਦੇ ਲਈ ਅੰਮ੍ਰਿਤਧਾਰੀ ਸਿੱਖ ਅਲਾਊਡ ਹੈ, they are eligible or not, ਕਕਾਰ ਦੇ ਨਾਲ ਐਲੀਜੀਬਲ ਹੈ ਜਾਂ ਨਹੀਂ ਹੈ।
ਹੂੰ ਹੂੰ
ਸੋ ਉਹਨਾਂ ਨੂੰ ਕਲੀਅਰਲੀ ਅਗਰ ਇੰਨਾ ਹੈ ਤਾਂ ਇਹ ਮੈਂਸ਼ਨ ਕੀਤਾ ਜਾਵੇ ਤਾਂ ਕਿ ਬੱਚੇ ਫੋਰਮ ਫਿਲ ਕਰਕੇ ਇੰਨੀ ਦੂਰ ਐਗਜ਼ਾਮ ਦੇਣ ਹੀ ਨਾ ਆਉਣ।
ਹੂੰ ਹੂੰ ਜੀ ਜੀ ਗੁਰਪ੍ਰੀਤ, ਜਦੋਂ ਅੰਮ੍ਰਿਤਧਾਰੀ ਬੰਦਾ ਬਣਦਾ ਹੈ, ਜਦੋਂ ਵੀ ਅੰਮ੍ਰਿਤ ਛਕਿਆ ਜਾਂਦਾ ਹੈ ਤਾਂ ਪੰਜ ਕਕਾਰ ਜ਼ਰੂਰੀ ਹੁੰਦੇ ਹੈ। ਤੁਹਾਨੂੰ ਲੱਗਦਾ ਹੈ ਕਿ ਜਦੋਂ ਪ੍ਰੀਖਿਆ ਕੇਂਦਰਾਂ ਦੇ ਵਿੱਚ ਜਦੋਂ ਵੀ ਇਸ ਤਰ੍ਹਾਂ ਪ੍ਰੀਖਿਆ ਲਈ ਜਾਵੇ, ਬੇਸ਼ੱਕ ਇਹਨਾਂ ਨੇ ਮਨਾ ਕਰ ਦਿੱਤਾ ਹੈ ਕਿ ਤੁਸੀਂ ਕੜਾ ਪਾ ਕੇ ਜਾਂ ਕਿਰਪਾਨ ਪਾ ਕੇ ਤੁਸੀਂ ਅੰਦਰ ਨਹੀਂ ਬੈਠ ਸਕਦੇ, ਤਾਂ ਇਹਦੇ ਲਈ ਇੱਕ ਬਦਲ ਹੋਣਾ ਚਾਹੀਦਾ ਕਿ ਸਿੱਖਾਂ ਦੇ ਅਲੱਗ ਤੋਂ ਕਮਰੇ ਦੇ ਵਿੱਚ ਪੇਪਰ ਕਰਵਾਏ ਜਾਣ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ? ਇਸ ਤਰ੍ਹਾਂ ਦੇ ਨਾਲ ਵੀ ਮਾਮਲਾ ਹੱਲ ਹੋ ਸਕਦਾ ਹੈ।
ਇਹ ਤਾਂ ਐਡਮਿਨਿਸਟ੍ਰੇਸ਼ਨ ਜਾਂ ਅਥਾਰਟੀਜ਼ ਅਗਰ ਇਹਦਾ ਕੋਈ ਵੀ ਸੋਲਿਊਸ਼ਨ ਆਲਟਰਨੇਟਿਵ ਜਿਵੇਂ ਵੀ ਕਰ ਸਕਦੇ ਹੈ, ਸੋਲਿਊਸ਼ਨ ਅਲਟੀਮੇਟਲੀ ਉਹਨਾਂ 'ਤੇ ਹੈ ਉਹ ਕਿਵੇਂ ਕਰਨ, ਬਟ ਬੱਚਿਆਂ ਨੂੰ ਕਿਵੇਂ ਇਸ ਸਫਰੈਂਸ ਤੋਂ ਆਪਾਂ ਬਚਾਉਣਾ ਹੈ ਜਾਂ ਬੱਚੇ ਇਸ ਚੀਜ਼ ਕਰਕੇ ਸਫਰ ਨਾ ਕਰਨ ਐਂਡ ਉਹਨਾਂ ਨੂੰ ਆਪਣੇ ਕਿਸੇ ਰਾਈਟ ਦੇ ਨਾਲ ਕੰਪਰੋਮਾਈਜ਼ ਨਾ ਕਰਨਾ ਪਵੇ, ਇਹਦੇ ਲਈ ਜੋ ਵੀ ਆਪਸ਼ਨ ਐਡਮਿਨਿਸਟ੍ਰੇਸ਼ਨ ਦੇ ਸਕਦੀ ਹੈ ਉਹਨਾਂ 'ਤੇ ਡਿਪੈਂਡ ਕਰਦਾ ਆ।
ਹੂੰ ਹੂੰ
ਕਿਉਂਕਿ ਕੁਝ ਐਗਜ਼ਾਮਸ ਦੇ ਵਿੱਚ ਸਾਈਜ਼ ਅਗਰ ਮੈਂਸ਼ਨ ਕੀਤਾ ਜਾਏ, ਛੋਟਾ ਕੈਰੀ ਕਰਨਾ ਹੈ ਉਹ ਕਰ ਸਕਦੇ ਆ, ਜਾਂ ਫਿਰ ਕਈ ਕੁਝ ਕਕਾਰ 'ਤੇ ਟੇਪਿੰਗ ਕਰਨੀ ਹੈ ਕਿ ਅਗਰ ਫॉर ਸੇਫਟੀ ਸੇਕ ਉਹ ਕਰ ਸਕਦੇ ਆ।
ਹੂੰ ਹੂੰ
So it's upon the administration ਜਾਂ ਜੋ ਵੀ ਸਿਸਟਮ ਹੈ।
ਜੀ ਗੁਰਪ੍ਰੀਤ, ਆਖਰੀ ਸਵਾਲ ਤੁਹਾਡੇ ਕੋਲ, ਮੰਗ ਕੀ ਹੈ ਜਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਹੋਇਆ ਕਿ ਪ੍ਰੀਖਿਆ ਕੇਂਦਰ ਦੇ ਵਿੱਚ ਤੁਹਾਨੂੰ ਜਾਣ ਨਹੀਂ ਦਿੱਤਾ ਗਿਆ, ਪ੍ਰੀਖਿਆ ਤੁਹਾਡੀ ਛੁੱਟ ਗਈ, ਤਾਂ ਪੇਪਰ ਦੇਣਾ ਸੀ ਉਹ ਤੁਸੀਂ ਪਾ ਨਹੀਂ ਪਾਏ। ਹਾਲਾਂਕਿ ਇਸ ਦਾ ਬਦਲ ਕਈਆਂ ਨੂੰ ਇਹ ਦਿੱਤਾ ਗਿਆ ਕਿ ਤੁਸੀਂ ਕਕਾਰ ਉਤਾਰ ਕੇ ਜਾ ਸਕਦੇ ਹੋ, ਕਈਆਂ ਨੇ ਬਦਲ ਚੁਣਿਆ ਪਰ ਤੁਸੀਂ ਨਹੀਂ, ਤਾਂ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਇਹੀ ਹੈ ਕਿਉਂਕਿ ਲਾਸਟ ਈਅਰ ਵੀ ਬੱਚੇ ਸਫਰ ਕੀਤੇ ਹੈ, ਇਸ ਸਾਲ ਮੈਂ ਕੀਤੀ ਹੈ, ਹੋਰ ਕੀਤੇ ਹੋਣਗੇ, ਕਿਸੇ ਦੀ ਆਵਾਜ਼, ਕਿਸੇ ਦਾ ਇਸ਼ੂ ਰੇਜ਼ ਹੋਇਆ ਹੋਏਗਾ, ਨਹੀਂ ਹੋਇਆ ਹੋਏਗਾ, ਬਟ ਇਸ ਚੀਜ਼ ਲਈ ਜੋ ਆਪਾਂ ਐਕਸ਼ਨ ਜਾਂ ਜਿੱਥੇ ਤੱਕ ਆਪਾਂ ਕਰ ਸਕਦੇ ਆਪਾਂ ਕਰਾਂਗੇ। ਬਟ ਨੈਕਸਟ ਈਅਰ ਜੋ ਵੀ ਹੈ, ਮੈਂ ਚਾਹੁੰਦੀ ਹਾਂ ਕਿ ਅਗਲੇ ਸਾਲ ਕਿਸੇ ਬੱਚੇ ਨੂੰ ਸਫਰ ਨਾ ਕਰਨਾ ਪਵੇ, ਕੋਈ ਡਾਇਰੈਕਟਲੀ ਇੰਸਟਰਕਸ਼ਨ ਜਾਂ ਕੋਈ ਵੀ ਰੂਲ ਉਹ ਡਾਇਰੈਕਟਲੀ ਇਸ ਚੀਜ਼ 'ਤੇ ਦਿੱਤਾ ਜਾਏ।
ਠੀਕ ਹੈ ਗੁਰਪ੍ਰੀਤ, ਤੁਸੀਂ ਆਪਣੀ ਰਾਏ ਦਿੱਤੀ, ਬਹੁਤ ਬਹੁਤ ਧੰਨਵਾਦ। ਤਾਂ ਸਿੱਖ ਕੁੜੀ ਨੂੰ ਕਕਾਰਾਂ ਦੇ ਕਾਰਨ ਪ੍ਰੀਖਿਆ ਦੇਣ ਤੋਂ ਰੋਕਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਗੁਰਪ੍ਰੀਤ ਸਾਡੇ ਨਾਲ ਹੁਣੇ ਜੁੜੇ, ਉਹਨਾਂ ਦਾ ਕਹਿਣਾ ਸੀ ਕਿ 8:15 ਵਜੇ ਮੈਂ ਉੱਥੇ ਪਹੁੰਚ ਗਈ ਸੀ, 10 ਵਜੇ ਪ੍ਰੀਖਿਆ ਸੀ ਤੇ 9:30 ਵਜੇ ਤੋਂ ਪਹਿਲਾਂ ਉਹਨਾਂ ਨੇ ਇੰਸਟਰਕਸ਼ਨ ਦੱਸ ਦਿੱਤੀਆਂ ਕਿ ਇਹ ਚੀਜ਼ਾਂ ਤੁਸੀਂ ਪਾ ਕੇ ਅੰਦਰ ਨਹੀਂ ਜਾ ਸਕਦੇ। ਤਾਂ ਪਹਿਲਾਂ ਉਸਨੇ ਇਸ ਦੇ ਸੰਬੰਧ ਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਕਿ ਉਸ ਨੂੰ ਪ੍ਰੀਖਿਆ ਦੇਣ ਦਿੱਤੀ ਜਾਵੇ। ਹਾਲਾਂਕਿ 3-4 ਵਿਦਿਆਰਥੀ, ਜਿਸ ਤਰ੍ਹਾਂ ਦੇ ਨਾਲ ਗੁਰਪ੍ਰੀਤ ਦੇ ਨਾਲ ਗੱਲਬਾਤ ਹੋਈ ਹੈ, ਉਸ ਦਾ ਇਹੀ ਕਹਿਣਾ ਹੈ ਕਿ 3-4 ਵਿਦਿਆਰਥੀ ਹੋਰ ਸੀ ਪਰ ਉਹਨਾਂ ਨੇ ਬਦਲ ਚੁਣਿਆ। ਤਾਂ ਇਸ ਬਾਰੇ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ, ਉਹ ਵੀ ਸੁਣਦੇ ਹਾਂ।
ਹਰ ਰੋਜ਼ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਆਜ਼ਾਦ ਕਰਵਾਇਆ, ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ, ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ, ਚਾਹੇ ਸੂਬਾ ਚਾਹੇ ਕੀ ਨਾਂ ਸੈਂਟਰ ਦੀ, ਉਹ ਗੁਰੂ ਤੇਗ ਬਹਾਦਰ ਜੀ ਦੀ ਜਾਂ ਜਿਹੜੀ ਆ ਸ਼ਹੀਦੀ ਸ਼ਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਦੇ ਦਾਅਵੇ ਕਰਦੀ ਆ। ਪਰ ਅੱਜ ਸਾਨੂੰ ਰੋਜ਼ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ, ਸਿੱਖਾਂ ਦੀ ਹੋਂਦ ਤੇ, ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ। ਕੱਲ੍ਹ ਹਰਿਆਣੇ ਦੇ ਵਿੱਚ ਇੱਕ ਬੱਚਾ ਵਾ ਜਿਹੜਾ ਨੀਟ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ, ਮਾਨਸਿਕ ਤੌਰ ਤੇ ਪੀੜਾ ਕੀਤੀ ਗਈ। ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ, ਜਿੱਥੇ ਕਿ ਉਹਨਾਂ ਨੇ ਜੁਡੀਸ਼ੀਅਲ ਦਾ ਟੈਸਟ ਦੇਣਾ, ਉੱਥੇ ਉਹਨੂੰ ਬਾਹਰ ਖੜ੍ਹਾ ਕੀਤਾ ਗਿਆ, ਉਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਹਾਲੇ ਵੀ ਵਿਚਾਰੀ ਬਾਹਰ ਖੜ੍ਹੀ ਆ, ਬੜਾ ਮਾਯੂਸ ਮਨ ਦੇ ਨਾਲ। ਸੋ ਮੈਂ ਸਮੁੱਚੇ ਲੋਕਾਂ ਨੂੰ, ਮਾਨਵਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ, ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ, ਪੱਗਾਂ 'ਚ ਸਿਰ ਫਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ ਘੱਟ ਇਹ ਕੁਝ ਜਿਹੜਾ ਵਾਪਰ ਰਿਹਾ ਇਸ ਦੇ ਉੱਤੇ ਕੁਝ ਦੇਖੋ। ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾਹਨਤਾਂ ਪਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਆ। ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ, ਉਸ ਦੇ ਨਾਲ ਅਸੀਂ ਡਟ ਕੇ ਖੜ੍ਹੇ ਆ। ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਹ